ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਨਵਾਂ ਕਨਸੈਪਟ ਤਾਂ ਅੱਜ ਆਪਾਂ ਨਹੀਂ ਕਹਾਂਗੇ, ਕਿਉਂਕਿ ਇਹ ਨਵਾਂ ਕਨਸੈਪਟ ਆਪਾਂ ਨਹੀਂ ਲੈ ਕੇ ਆਏ ਹੈਗੇ। ਇਹ ਆਪਾਂ ਕੱਲ੍ਹ ਵੀਡੀਓ 'ਚ ਅਨਾਉਂਸ ਕੀਤਾ ਸੀਗਾ ਵੀ ਹੁਣ ਆਪਣੇ ਉਹ ਸੂਟਾਂ ਦੀ ਵੀਡੀਓ ਆਇਆ ਕਰਨਗੇ ਜਿਹੜੇ ਆਪਣੇ ਕੋਲੇ ਵਿੰਟਰ ਦੇ ਸਿੰਗਲ ਸਿੰਗਲ ਪੀਸ ਪਏ ਨੇ। ਇਹ ਸਾਰੇ ਆਪਾਂ ਡਿਸਕਾਊਂਟ ਤੇ ਕੱਢ ਦੇਣੇ ਨੇ, ਕਿਉਂਕਿ ਹੁਣ ਨੈਕਸਟ ਟਾਈਮ ਆਪਾਂ ਸਮਰ ਕਲੈਕਸ਼ਨ ਦੀ ਵੀਡੀਓ ਲੈ ਕੇ ਆਵਾਂਗੇ ਅਗਲੇ 10-15 ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਵਿੰਟਰ ਦਾ ਜਿਹੜਾ ਸੀਜ਼ਨ ਆ ਉਹ ਹੁਣ ਆਫ ਹੁੰਦਾ ਜਾ ਰਿਹਾ ਹੈਗਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈਗਾ। ਇਸ ਲਈ ਜਿੰਨੀ ਕੁ ਆਪਣੇ ਕੋਲੇ ਵਿੰਟਰ ਦੀ ਕਲੈਕਸ਼ਨ ਪਈ ਆ, ਸਿੰਗਲ ਪੀਸ ਆ ਚਾਹੇ ਆਪਣੇ ਕੋਲੇ ਦੋ ਪੀਸ ਨੇ ਬਚਦੇ, ਉਹ ਆਪਾਂ ਤੁਹਾਨੂੰ ਸਾਰੀ ਸ਼ੋਅ ਕਰਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਕੋਈ ਵੀ ਬੈਨੀਫਿਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਇਹਨਾਂ ਸੂਟਾਂ ਤੇ ਆਰਡਰ ਡਨ ਕਰਕੇ ਆਪਣਾ ਫਾਇਦਾ ਲੈ ਸਕਦੇ ਹੋਗੇ। ਰਿਕੁਐਸਟ ਕਰਦੇ ਹਾਂ, ਪਹਿਲਾਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਹ ਆਪਣਾ ਨਿਊ ਚੈਨਲ ਆ, ਜਲਦੀ ਜਲਦੀ ਇਹਦੇ ਤੇ ਆਪਣੇ 1000 ਸਬਸਕ੍ਰਾਈਬ ਪੂਰੇ ਕਰ ਦਿਓ, ਇਹ ਆਪਣੀ ਰਿਕੁਐਸਟ ਹੀ ਹੈਗੀ। ਤੇ ਪਹਿਲਾਂ ਆਪਣਾ ਚੈਨਲ ਸੀਗਾ ਰਾੜਾ ਸਾਹਿਬ ਬੁਟੀਕ ਹਾਊਸ, ਉਹਦੇ ਤੇ ਹੁਣ ਆਪਾਂ ਵੀਡੀਓ ਨਹੀਂ ਲਗਾਉਂਦੇ ਹੈਗੇ ਇਹ, ਕਿਉਂਕਿ ਇਹ ਚੈਨਲ ਤੇ ਆਪਾਂ ਨੂੰ ਉਸ ਚੈਨਲ ਨਾਲੋਂ ਜ਼ਿਆਦਾ ਵਧੀਆ ਰਿਸਪੌਂਸ ਆ ਰਿਹਾ ਹੈਗਾ। ਦਿਲ ਤੋਂ ਧੰਨਵਾਦ ਕਰਦੇ ਆਪਾਂ ਸਾਰੇ ਭੈਣ ਭਰਾਵਾਂ ਦਾ ਇੰਨਾ ਵਧੀਆ ਰਿਸਪੌਂਸ ਦੇਣ ਲਈ, ਇੰਨੇ ਵਧੀਆ ਕਮੈਂਟ ਕਰਨ ਲਈ। ਇਸ ਚੈਨਲ ਤੋਂ ਆਪਣੇ ਨਾਲ ਹੁਣ ਹੁਣ ਬਹੁਤ ਜ਼ਿਆਦਾ ਕਸਟਮਰ ਜੁੜ ਚੁੱਕੇ ਨੇ, ਕਿਉਂ ਕਸਟਮਰ ਤਾਂ ਆਪਣੇ ਨਾਲ ਪਹਿਲਾਂ ਵੀ ਜੁੜੇ ਹੋਏ ਨੇ, ਕਿਉਂਕਿ ਆਪਣਾ ਜਿਹੜਾ ਕੰਮ ਆ ਉਹ ਨਿਊ ਨਹੀਂ ਹੈਗਾ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਪਿਛਲੇ 1.5 ਪੌਣੇ 2 ਸਾਲਾਂ ਤੋਂ ਆਪਾਂ ਜਿਹੜਾ ਇਹ ਕੰਮ ਕਰ ਰਹੇ ਹਾਂਗੇ, ਇਸ ਲਈ ਆਪਣੇ ਨਾਲ ਬਹੁਤ ਜ਼ਿਆਦਾ ਵਧੀਆ ਕਸਟਮਰ ਜੁੜੇ ਹੋਏ ਨੇ। ਇੱਕ ਆਪਾਂ ਤੁਹਾਨੂੰ ਹੋਰ ਕਨਫਰਮ ਕਰ ਦਈਏ, ਤੁਹਾਨੂੰ ਕਿਸੇ ਵੀ ਪ੍ਰਕਾਰ ਦੇ ਬੁਟੀਕ ਪੀਸ ਦੀ ਲੋੜ ਆ, ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾਉਣਾ ਗਾ, ਤਾਂ ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ ਤੇ ਆਪਣੀ ਮਨਪਸੰਦ ਦਾ ਵਰਕ ਤਿਆਰ ਕਰਵਾ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਤੁਸੀਂ ਸਟਿਚਿੰਗ ਲੈਣੀ ਆ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਸੂਟ ਜਿਹੜੇ ਆਪਾਂ ਦਿਖਾਵਾਂਗੇ ਅੱਜ ਤੁਹਾਨੂੰ ਸਾਰੇ ਬ੍ਰਾਂਡ ਦੇ ਹੀ ਹੋਣਗੇ, ਨਾਨ ਬ੍ਰਾਂਡ ਕੋਈ ਨਹੀਂ ਦਿਖਾਵਾਂਗੇ। ਇੰਪੋਰਟਡ ਸਟੱਫ ਹੋਊਗਾ ਸਾਰਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਜਲਦੀ ਜਲਦੀ ਆਰਡਰ ਕਨਫਰਮ ਕਰ ਦਿਓ, ਕਿਉਂਕਿ ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਤੁਹਾਨੂੰ ਇਹ ਅੱਜ ਵਾਲੇ ਆਪਾਂ ਨੇ ਸੂਟ ਆ ਜਿਹੜੇ ਦੇ ਦੇਣੇ ਨੇ। ਜਿਹੜੇ ਸ਼ਿਪਿੰਗ ਚਾਰਜ ਰਹਿਣਗੇ ਉਹ ਤੁਹਾਡੇ ਰਹਿਣਗੇ, ਸੂਟਾਂ ਤੇ ਸ਼ਿਪਿੰਗ ਚਾਰਜ ਵਿੱਚ ਫ੍ਰੀ ਨਹੀਂ ਹੋਣੇ ਹੈਗੇ। ਇਹਨਾਂ ਸੂਟਾਂ ਦੀ ਤੁਸੀਂ ਪਿਛਲੀ ਵਾਰ ਵੀਡੀਓ ਦੇਖੀ ਹੋਣੀ ਆ, ਜਦੋਂ ਵਿੰਟਰ ਸਟਾਰਟ ਹੋਈ ਹੋਈ ਆ, ਵਿਚਾਲੇ ਜੇ ਆਪਾਂ ਨੇ ਵੀਡੀਓ ਲਾਈ ਸੀਗੀ, ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਆਇਆ, ਬਹੁਤ ਕਲਰ ਲਾਏ ਸੀਗੇ ਇਹਨਾਂ ਸੂਟਾਂ ਦੇ ਵਿੱਚ। ਹੁਣ ਆਪਣੇ ਕੋਲ ਇੱਕ ਇੱਕ ਦੋ ਦੋ ਕਲਰ ਬਚਦੇ ਨੇ, ਉਹ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਆਂਗੇ। ਇਹ ਜਿਹੜਾ ਪਹਿਲਾ ਕਲਰ ਆ ਗਿਆ ਆਪਣੇ ਕੋਲੇ ਲਵੈਂਡਰ ਸ਼ੇਡ ਦਾ ਆ ਗਿਆ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ, ਪਸ਼ਮੀਨਾ, ਪਿਓਰ ਪਸ਼ਮੀਨਾ ਗਾ ਇਹ, ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਪਸ਼ਮੀਨਾ ਰਹਿਣ ਵਾਲਾ ਗਾ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਰੱਖੇ ਹੋਏ ਨੇ ਉਹ ਮਸਲੀਨ ਦੇ ਰੱਖੇ ਹੋਏ ਨੇ, ਪਿਓਰ ਮਸਲੀਨ ਦੇ ਦੁਪੱਟੇ ਰੱਖੇ ਹੋਏ ਨੇ। ਦੁਪੱਟਿਆਂ ਦਾ ਸਟੱਫ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ। ਸਟੱਫ ਜਦੋਂ ਤੁਸੀਂ ਦੇਖੋਗੇ, ਜਦੋਂ ਤੁਹਾਡੇ ਕੋਲੇ ਆਉਣਗੇ ਸੂਟ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਦੇਖ ਕੇ, ਇੰਨਾ ਜ਼ਿਆਦਾ ਵਧੀਆ ਸਟੱਫ ਆ ਗਿਆ ਇਹਨਾਂ ਦਾ ਸੂਟਾਂ ਦਾ।
ਦੇਖ ਸਕਦੇ ਹੋ ਤੁਸੀਂ। ਇਹਨਾਂ ਦਾ ਜਿਹੜਾ ਆਹ ਵਾਲੇ ਸੂਟ ਦਾ ਰੇਟ ਹੈਗਾ, ਡਿਸਕਾਊਂਟ ਪ੍ਰਾਈਸ ਇਹਦਾ ਸਾਨੂੰ 1350 ਪੈਣਾਗਾ। ਤੁਸੀਂ ਕਿਤੇ ਵੀ ਟਰਾਈ ਕਰ ਲਿਓ, 1350 ਦੇ ਵਿੱਚ ਇਹ ਤੁਹਾਨੂੰ ਸੂਟ ਨਹੀਂ ਮਿਲਣਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਵਧੀਆ ਇੰਪੋਰਟਡ ਸਟੱਫ ਹੈਗਾ ਇਹ, ਬ੍ਰਾਂਡ ਦਾ ਪਸ਼ਮੀਨਾ ਗਾ। ਇਹਦੇ ਵਿੱਚ ਅਗਲਾ ਜਿਹੜਾ ਕਲਰ ਹੈਗਾ, ਡਿਜ਼ਾਈਨਿੰਗ ਦਾ ਫਰਕ ਹੋਊਗਾ, ਕਲਰ ਸੇਮ ਹੋਊਗਾ। ਸਾਰਾ ਰੂਬੀ ਦਾ ਪਸ਼ਮੀਨਾ ਰਹਿਣ ਵਾਲਾ ਗਾ ਇਹ। ਆਹ ਵਾਲਾ ਮਸਟਰਡ ਕਲਰ ਦਾ ਬਰੀਕ ਪ੍ਰਿੰਟ ਤੇ, ਇਹਦੇ ਨਾਲ ਵੀ ਮਸਲੀਨ ਦੁਪੱਟਾ ਗਾ। ਇਹ ਕੋਈ ਕੋਈ ਇੱਕ ਇੱਕ ਸਿੰਗਲ ਸਿੰਗਲ ਪੀਸ ਆਪਣੇ ਕੋਲੇ ਬਚਦਾ ਪਿਆ ਗਾ, ਬਾਕੀ ਸਾਰਾ ਨਾਲ ਦੀ ਨਾਲ ਆਪਣਾ ਸੇਲ ਹੋਏ ਹੋਏ ਨੇ ਸਾਰੇ ਸੂਟ ਇਹ। ਜਿਹੜਾ ਅਗਲਾ ਦਿਖਾਵਾਂਗੇ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਿਮਰ ਪਸ਼ਮੀਨਾ। ਇਹਨਾਂ ਦਾ ਸੂਟਾਂ ਦਾ ਰੇਟ ਪਹਿਲਾਂ ਵਾਲਿਆਂ ਦਾ 1350 ਰੁਪਈਆ ਰਹਿਣ ਵਾਲਾ ਗਾ। ਇਹ ਵਾਲਾ ਆ ਗਿਆ ਸ਼ਿਮਰ ਪਸ਼ਮੀਨਾ। ਇੰਨਾ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ, ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਆਹ ਕੱਪੜੇ ਤੇ ਰਿਸਪੌਂਸ ਆਇਆ ਗਾ। ਇੱਕ ਰੂਬੀ ਦਾ ਸ਼ਿਮਰ ਪਸ਼ਮੀਨਾ ਰਹਿਣ ਵਾਲਾ ਗਾ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਆਮ ਜਿਹਾ ਸਟੱਫ ਨਹੀਂ ਹੈਗਾ ਇਹ, ਇਹ ਆਪਣਾ ਘਰੇ ਵੀ ਸਿਲਾਈ ਕੀਤਾ ਹੋਇਆ ਸੂਟ ਆ। ਬਹੁਤ ਵਧੀਆ ਰਿਸਪੌਂਸ ਆਇਆਗਾ। ਵਾਸ਼ ਵੀ ਕਰਤਾਗਾ ਆਪਾਂ ਨੇ ਦੋ ਵਾਰੀ, ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਕੰਪਲੇਂਟ ਨਹੀਂ ਹੈਗੀ। ਤੁਸੀਂ ਜਿੱਦਾਂ ਮਰਜ਼ੀ ਲੈ ਸਕਦੇ ਹੋ। ਜਿਹੜਾ ਸਿਮਰ ਪਸ਼ਮੀਨੇ ਵਾਲਾ ਸੂਟ ਹੈ, ਇਹਦਾ ਰੇਟ ਰਹਿਣ ਵਾਲਾ 1400 ਰੁਪਈਆ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਪਿਓਰ ਮਸਲੀਨ ਦਾ ਦੁਪੱਟਾ। ਜਿਵੇਂ ਹੁਣ ਸੌਲਾਂ ਦੀ ਰੁੱਤ ਜਾ ਰਹੀ ਹੈਗੀ ਨਾ, ਉਹਦੇ ਅਕੋਰਡਿੰਗ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਕਿਉਂਕਿ ਇਹਨਾਂ ਦੇ ਨਾਲ ਦੁਪੱਟੇ ਲੱਗੇ ਹੋਏ ਨੇ। ਜਿਵੇਂ ਆਪਾਂ ਨੂੰ ਮਾੜਾ ਮੋਟਾ ਕੋਈ ਫੰਕਸ਼ਨ ਆ ਜਾਂਦਾ, ਕਿਸੇ ਪ੍ਰੋਗਰਾਮ ਤੇ ਜਾਣਾ ਹੁੰਦਾ ਗਾ, ਬਹੁਤ ਵਧੀਆ ਕਲੈਕਸ਼ਨ ਆ ਗਈ ਇਹ ਵਾਲੀ। ਇਹ ਆਪਾਂ ਪਹਿਲਾਂ 1650 1600 ਨੂੰ ਸੇਲ ਕੀਤੇ ਨੇ। ਸਾਰਿਆਂ ਨਾਲੋਂ ਜ਼ਿਆਦਾ ਆਪਾਂ ਆਹ ਵਾਲਾ ਡਿਜ਼ਾਈਨ ਸੇਲ ਕੀਤਾ। ਕਈ ਵਾਰ ਆਪਾਂ ਨੇ ਵੀਡੀਓ ਲਾਤੀ ਇਹਨਾਂ ਦੀ, ਹਰ ਵਾਰ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਆਇਆ। ਸਿਰਫ ਇੱਕ ਓਨਲੀ ਸਿੰਗਲ ਕਲਰ ਆਪਣੇ ਕੋਲੇ ਪਿਆ ਗਾ ਇਹ ਵਾਲਾ। ਇਹ ਪਹਿਲਾਂ ਆਪਾਂ 1250 ਨੂੰ ਸੇਲ ਕੀਤਾ ਗਾ ਸੂਟ, ਹੁਣ ਆਪਾਂ ਬਿਲਕੁਲ ਵਿਦਆਊਟ ਮਾਰਜਨ ਤੋਂ ਇਹਦਾ ਰੇਟ 1000 ਰੁਪਈਆ ਰੱਖਿਆ ਗਾ। ਸ਼ਿਪਿੰਗ ਚਾਰਜ ਤੁਹਾਡੇ ਲੱਗਣਗੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ, ਇਹ ਸ਼ਿਮਰ ਅਲਫਾਈਨ ਆ ਗਈ, ਪਸ਼ਮੀਨਾ ਨਹੀਂ ਹੈਗਾ। ਸਟੱਫ ਦੇਖ ਕੇ ਪਰ ਤੁਹਾਡੀ ਰੂਹ ਖੁਸ਼ ਹੋ ਜੂ, ਇੰਨੇ ਜ਼ਿਆਦਾ ਵਧੀਆ ਸਟੱਫ ਹੈਗਾ। ਆਹ ਵਾਲਾ ਇਹਦੇ ਨਾਲ ਰੱਖਿਆ ਹੋਇਆ ਦੁਪੱਟਾ। ਜਿਹੜਾ ਵੀ ਮੇਰੇ ਕੋਲੇ ਆਫਲਾਈਨ ਕਸਟਮਰ ਆ, ਪਲੀਜ਼ ਇਹਨਾਂ ਵਿੱਚੋਂ ਰੇਟ ਦਾ ਹੁਣ ਤੁਸੀਂ ਇੱਦਾਂ ਨਾ ਕਿਹੋ ਵੀ 1000 ਰੁਪਈਆ ਲਾਤਾ, ਤੁਸੀਂ 900 ਲੈ ਲਿਓ, ਕਿਉਂਕਿ ਇਹਦੇ ਵਿੱਚ ਆਪਣਾ ਕੋਈ ਵੀ ਮਾਰਜਨ ਨਹੀਂ ਹੈਗਾ। ਜਿਹੜੇ ਆਪਾਂ ਨੇ ਸੂਟ ਲਾਤੇ ਨੇ ਹੁਣ ਤੱਕ, ਜਿਹੜੀਆਂ ਵੀਡੀਓ ਲਾਇਆ ਕਰਾਂਗੇ ਆਪਾਂ ਰੈਗੂਲਰ ਵਿਦਆਊਟ ਮਾਰਜਨ ਤੋਂ ਹੀ ਆਉਣਗੀਆਂ, ਕਿਉਂਕਿ ਆਪਾਂ ਨੇ ਸੂਟ ਆ ਜਿਹੜੇ ਸੇਲ ਹੀ ਕਰਨੇ ਨੇ, ਆਪਾਂ ਆਪਣਾ ਪ੍ਰੋਫਿਟ ਨਹੀਂ ਦੇਖਣਾ ਹੈਗਾ ਵੀ ਆਪਾਂ ਨੂੰ ਪ੍ਰੋਫਿਟ ਵੀ ਹੋਣਾ ਚਾਹੀਦਾ ਗਾ। ਇਸ ਲਈ ਆਪਣੀ ਰਿਕੁਐਸਟ ਆ, ਕੋਈ ਵੀ ਭੈਣ ਆ ਕੇ ਰੇਟ ਦੀ ਵਾਧ ਘਾਟ ਨਾ ਕਰੇ।
ਆਹ ਵਾਲਾ ਰੱਖਿਆ ਹੋਇਆ, ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਇਹਦਾ ਜਿਹੜਾ ਸੂਟ ਦਾ ਰੇਟ ਆ 1000 ਰੁਪਈਆ ਰਹਿਣ ਵਾਲਾ ਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ ਰੱਖਿਆ ਹੋਇਆ ਹੈਗਾ। ਇਹ ਆਪਾਂ ਨੇ ਦਿਖਾਏ ਨੇ ਤੁਹਾਨੂੰ ਚਾਰ ਕਲਰ, ਇਹ ਆਪਣੇ ਕੋਲੇ ਸਿੰਗਲ ਸਿੰਗਲ ਕਲਰ ਸੀਗੇ। ਆਪਾਂ ਜ਼ਿਆਦਾ ਵੀ ਲਾ ਸਕਦੇ ਹਾਂ ਵੀਡੀਓ ਤੇ, ਪਰ ਫਿਰ ਭੈਣਾਂ ਨੂੰ ਨਾ ਕਨਫਰਮ ਕਰਨਾ, ਡਨ ਕਰਨਾ ਆਰਡਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈਗਾ, ਕਿਉਂਕਿ ਫਿਰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜਾ ਸੂਟ ਲਈਏ, ਕਿਹੜਾ ਛੱਡੀਏ। ਇਸ ਲਈ ਆਪਾਂ ਇੰਨੇ ਕੁ ਸੂਟ ਰੋਜ਼ ਵੀਡੀਓ ਦੇ ਵਿੱਚ ਲਾਇਆ ਕਰਾਂਗੇ, ਪੰਜ ਚਾਰ ਰੰਗ ਹੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ।